ਵਿਸ਼ਾ ਇਨਕਲਾਬ ਤੋਂ ਪਹਿਲਾਂ। ਸੋਲਜ਼ੇਨਿਤਸਨ ਦਾ ਕਹਿਣਾ ਸੀ ਕਿ ਵੱਡਾ ਲੇਖਕ ਆਪਣੇ ਦੇਸ਼ ਦੀ ਦੂਜੀ ਸਰਕਾਰ ਹੁੰਦਾ ਹੈ। ਇਹੀ ਕਾਰਨ ਹੈ ਕਿ ਆਮ ਲੇਖਕਾਂ ਨੂੰ ਛੱਡ ਕੇ ਸਰਕਾਰਾਂ ਨੇ ਵੱਡੇ ਲੇਖਕਾਂ ਨੂੰ ਕਦੇ ਪਸੰਦ ਨਹੀਂ ਕੀਤਾ। ਪਿਛਲੇ ਕੁਝ ਦਹਾਕਿਆਂ ਤੋਂ ਸਾਡੇ ਕੁਝ ਲੇਖਕ ਸਰਕਾਰੀ ਅਦਾਰਿਆਂ 'ਚ ਵਿਚਰਦੇ ਰਹੇ ਹਨ। ਕਹਾਣੀਕਾਰ ਗੁਰਮੁਖ ਸਿੰਘ ਮੁਸਾਫਰ ਮੁੱਖ ਮੰਤਰੀ ਬਣੇ। ਨਾਵਲਕਾਰ ਕਰਨਲ ਨਰਿੰਦਰ ਸਿੰਘ ਤੇ ਪ੍ਰਭਜੋਤ ਕੌਰ ਰਾਸ਼ਟਰਪਤੀ ਰਾਧਾ ਕ੍ਰਿਸ਼ਨਨ ਹੋਰਾਂ ਦੇ ਨੇੜੇ ਰਹੇ। ਅੰਮ੍ਰਿਤਾ ਪ੍ਰੀਤਮ ਤੇ ਖੁਸ਼ਵੰਤ ਸਿੰਘ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਨੇੜੇ ਰਹੇ। ਕਵੀ ਤਾਰਾ ਸਿੰਘ ਦੀ ਗਿਆਨੀ ਜੈਲ ਸਿੰਘ ਨਾਲ ਨੇੜਤਾ ਸੀ। ਮੇਰੇ ਅਧਿਆਪਕ ਡਾਕਟਰ ਵਿਸ਼ਵਨਾਥ ਤਿਵਾੜੀ ਵੀ ਇੰਦਰਾ ਗਾਂਧੀ ਦੇ ਨੇੜੇ ਰਹੇ। ਅਸੀਂ ਵੀ ਉਹਨਾਂ ਦੀ ਮਾਰਫਤ ਰਾਸ਼ਟਰਪਤੀ ਭਵਨ ਜਾ ਆਏ। ਇੰਦਰਾ ਜੀ ਨੂੰ ਦਿੱਲੀ ਪੰਜਾਬੀ ਵਿਸ਼ਵ ਕਾਨਫਰੰਸ 'ਚ ਬੋਲਦੇ ਸੁਣ ਆਏ। ਮੇਰੇ ਦੂਜੇ ਅਧਿਆਪਕ ਡਾਕਟਰ ਅਤਰ ਸਿੰਘ ਹੋਰੀ ਰਾਸ਼ਟਰਪਤੀ ਗਿਆਨੀ ਜੈਲ ਸਿੰਘ, ਸੁਰਜੀਤ ਸਿੰਘ ਬਰਨਾਲਾ ਤੇ ਬਾਦਲ ਪ੍ਰਕਾਸ਼ ਸਿੰਘ ਦੇ ਨੇੜੇ ਵਿਚਰਦੇ ਮੈਂ ਆਪ ਦੇਖੇ। ਕਰਤਾਰ ਸਿੰਘ ਦੁੱਗਲ ਰਾਜ ਸਭਾ ਦੇ ਮੈਂਬਰ ਮਨੋਨੀਤ ਹੋਏ। ਇਸੇ ਰਵਾਇਤ ਵਿੱਚ ਕਾਮਰੇਡ ਸੋਹਣ ਸਿੰਘ ਜੋਸ਼, ਗਿਆਨੀ ਕੇਸਰ ਸਿੰਘ, ਹਾਸਰਸੀ ਲੇਖਕ ਸੂਬਾ ਸਿੰਘ, ਗੁਰਨਾਮ ਸਿੰਘ ਤੀਰ, ਨਾਵਲਕਾਰ ਮਾਸਟਰ ਤਾਰਾ ਸਿੰਘ, ਜਗਜੀਤ ਸਿੰਘ ਆਨੰਦ ਤੇ ਗਜ਼ਲਕਾਰ ਸਾਧੂ ਸਿੰਘ ਹਮਦਰਦ ਕੁਝ ਹੋਰ ਨਾਮ ਹਨ। ਅਗਲੀ ਪੀੜ੍ਹੀ ਵਿੱਚ ਸਤਿੰਦਰ ਸਿੰਘ ਨੂਰ ਦਿੱਲੀ ਦੀ ਸੱਤਾ ਦੇ ਵਿਹੜੇ 'ਚ ਮੁੱਦਤ ਤੱਕ ਵਿਚਰਦੇ ਰਹੇ। ਸਤਿੰਦਰ ਸਿੰਘ ਨੂਰ ਤੋਂ ਬਾਅਦ ਇਸ ਪਰੰਪਰਾ ਨੂੰ ਜਾਰੀ ਰੱਖਣ ਵਾਲੇ ਲੇਖਕ ਸਾਡੇ ਅੱਜ ਦੇ ਕੁਝ ਸਮਕਾਲੀ ਹਨ। ਮੈਂ ਇਹਨਾਂ ਨੂੰ ਸਿਆਸਤ ਦੇ ਖੇਤਰ 'ਚ ਵਿਚਰਦੇ ਪੰਜਾਬੀ ਲੇਖਕਾਂ ਦੇ ਰਾਜਦੂਤ ਮੰਨਦਾ। ਇਹ ਲੇਖਕਾਂ ਤੇ ਸਿਆਸਤਦਾਨਾਂ ਨੂੰ ਆਪਸ 'ਚ ਜੋੜਨ ਵਾਲੇ ਪੁਲ ਹਨ। ਲੇਖਕ ਕਦੇ ਵੀ ਸਿਆਸਤ ਤੇ ਸਾਹਿਤਿਕ ਅਦਾਰਿਆਂ ਨੂੰ ਨਿਰੋਲ ਗੈਰ ਲੇਖਕਾਂ ਦੇ ਹਵਾਲੇ ਹੁੰਦੇ ਨਹੀਂ ਵੇਖਣਾ ਚਾਹੁਣਗੇ। ਅਦਾਰਿਆਂ ਤੇ ਸਿਆਸਤਦਾਨਾਂ 'ਚ ਦਖਲ ਦਖਲ ਰੱਖਣ ਵਾਲੇ ਸਾਡੇ ਲੇਖਕ ਸਾਡਾ ਹੀ ਭਾਈਚਾਰਾ ਹਨ। ਜੇ ਨਿੱਜੀ ਫਾਇਦੇ ਉਠਾਉਣ ਤਾਂ ਇਹ ਉਹਨਾਂ ਦੀ ਕਮਜ਼ੋਰ ਕਿਰਦਾਰ ਦੀ ਨਿਸ਼ਾਨੀ ਹੁੰਦਾ ਹੈ। ਪਰ ਜੇ ਪੰਜਾਬੀ ਬੋਲੀ ਦੀ ਮਹੱਤਤਾ ਵੱਲ ਤੇ ਸਾਹਿਤਿਕ ਸਰੋਕਾਰਾਂ ਵੱਲ ਸਰਕਾਰ ਦਾ ਧਿਆਨ ਦਿਵਾਉਣ ਦਾ ਯਤਨ ਕਰਦੇ ਹਨ ਤਾਂ ਇਹ ਸਾਰਥਕ ਕੰਮ ਕਰਦੇ ਹਨ। ਸਿਆਸਤਦਾਨਾਂ ਦੀ ਮੋਟੀ ਬੁੱਧੀ ਤੇ ਸਰਕਾਰਾਂ ਦੇ ਬੋਲੇ ਕੰਨਾਂ ਤੱਕ ਸਾਹਿਤ ਦੇ ਸਰੋਕਾਰਾਂ ਨੂੰ ਪਹੁੰਚਾਉਣ ਲਈ ਸਾਨੂੰ ਇਹਨਾਂ ਪ੍ਰਤੀਨਿਧਾਂ ਦੀ ਲੋੜ ਹੈ। ਲੇਖਕਾਂ ਨੂੰ ਇਹ ਕਦੇ ਚੰਗਾ ਨਹੀਂ ਲੱਗੇਗਾ ਕਿ ਗੈਰ ਸਾਹਿਤਿਕ ਲੋਕ ਸਾਡੇ ਅਦਾਰਿਆਂ ਉੱਪਰ ਕਬਜ਼ੇ ਕਰ ਲੈਣ। ਆਖਰੀ ਗੱਲ, ਸਿਆਸਤਦਾਨਾਂ ਤੋਂ ਉਲਟੇ ਲੇਖਕ ਸਦਾ ਹੀ ਆਲੇ ਦੁਆਲੇ ਵਿਚਰਦੇ ਰਹੇ ਹਨ, ਸਾਡੀ ਪਹੁੰਚ ਵਿੱਚ ਰਹੇ ਹਨ। ਅਸੀਂ ਇਹਨਾਂ ਨੂੰ ਕਦੇ ਵੀ ਇਹਨਾਂ ਦੇ ਫਰਜ਼ਾਂ ਦੀ ਯਾਦ ਦੁਆ ਸਕਦੇ ਹਾਂ ਤੇ ਆਪਣੇ ਵਿਚਾਰਾਂ ਤੋਂ ਵੀ ਜਾਣੂ ਕਰਵਾ ਸਕਦੇ ਹਾਂ। ਧੰਨਵਾਦ।